ਸੁੱਖੀ ਬਾਠ ਜੀ ਦਾ, ਕੈਨੇਡਾ ਤੋਂ ਨੇ ਉਹ। ਅਤੇ ਛੋਟੀਆਂ ਕਰੂੰਬਲਾਂ ਜਿਹੜੀਆਂ ਫੁੱਟਦੀਆਂ ਨੇ, ਉਹਨਾਂ ਨੂੰ ਕਿਵੇਂ ਸਾਹਿਤ ਜਿਹੜਾ ਉਹਨਾਂ ਦੀ ਸਾਹਿਤਿਕ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਖੂਬੀਆਂ ਨੇ, ਉਹਨਾਂ ਨੂੰ ਕਿਵੇਂ ਬਾਹਰ ਕੱਢਣਾ, ਇਹ ਬਹੁਤ ਅੱਛਾ ਉਪਰਾਲਾ ਹੈਗਾ। ਇੱਕ ਅੱਜ ਪ੍ਰੋਸਪੈਕਟ ਜਾਰੀ ਕੀਤਾ ਹੈ, ਜਿਹਦੇ ਵਿੱਚ ਜਿਹੜੇ ਸਟੂਡੈਂਟ ਵਿਦਿਆਰਥੀ ਨੇ, ਵੱਖ ਵੱਖ ਪੱਧਰ ਦੇ ਵਿਦਿਆਰਥੀ ਹੈ ਜਿਹੜੇ, ਇੱਕ ਕਿਤਾਬ ਇਹਨਾਂ ਵੱਲੋਂ ਛਾਪੀ ਜਾਂਦੀ ਹੈ, ਨਵੀਆਂ ਕਲਮਾਂ ਨਵੀਂ ਉਡਾਨ। ਅਤੇ ਇਹਦੇ ਵਿੱਚ ਮੈਨੂੰ ਤਾਂ ਬੜੀ ਖੁਸ਼ੀ ਹੋਈ ਵੀ ਦਸਵੀਂ ਦੇ ਵੀ ਨੇ, ਅੱਠਵੀਂ ਦੇ ਵੀ ਬੱਚੇ ਨੇ, ਬਾਰ੍ਹਵੀਂ ਦੇ ਵੀ ਨੇ, ਅਤੇ ਅਲੱਗ ਅਲੱਗ ਰਚਨਾਵਾਂ ਨੇ, ਕਵਿਤਾਵਾਂ ਨੇ, ਕਹਾਣੀਆਂ ਨੇ, ਲੇਖ ਨੇ। ਅਤੇ ਜਦੋਂ ਛੋਟੀ ਉਮਰ 'ਚੋਂ ਬੱਚੇ ਨੂੰ ਜਦੋਂ ਮਿਲਦਾ ਹੌਸਲਾ ਮਿਲਦਾ ਤਾਂ ਫਿਰ ਉਹ ਅੱਗੇ ਜਾ ਕੇ ਬਹੁਤ ਵੱਡੇ ਲੇਖਕ ਬਣਦੇ ਆ ਅਤੇ ਸਾਡੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਗੇ ਅੱਗੇ ਜਾ ਕੇ। ਬਹੁਤ ਹੀ ਅੱਛਾ ਉਪਰਾਲਾ ਹੈ। ਮੈਨੂੰ ਦੱਸਿਆ ਵੀ ਇਹਨਾਂ ਦਾ ਜਿਹੜਾ ਟੀਚਾ ਵੀ ਹੈਗਾ ਵੀ ਤੀਹ ਕਿਤਾਬਾਂ ਦਾ ਇਹਨਾਂ ਦੀਆਂ ਛਪ ਚੁੱਕੀਆਂ, ਵੀ ਸੌ ਦੇ ਕਰੀਬ ਕਿਤਾਬ ਕਿਤਾਬ ਜਿਹੜੀ ਛਾਪੀ ਜਾਣੀ ਹੈ। ਵੱਖ ਵੱਖ ਬੱਚੇ ਜਿਹੜੇ ਸਕੂਲਾਂ 'ਚ ਹੈਗੇ ਆ, ਉਹਨਾਂ ਦੀਆਂ ਰਚਨਾਵਾਂ ਪਹਿਲਾਂ ਉਹਨਾਂ ਦੇ ਜਿਹੜੇ ਅਧਿਆਪਕ ਨੇ ਉਹ ਉਹਨਾਂ ਨੂੰ ਸੋਧ ਕਰਦੇ ਨੇ ਅਤੇ ਫਿਰ ਉਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਂਦਾ। ਜਦੋਂ ਬੱਚੇ ਦੀ ਆਪਣੀ ਰਚਨਾ ਕਿਸੇ ਕਿਤਾਬ ਦੇ ਵਿੱਚ ਛਪਦੀ ਆ, ਉਹ ਵੀ ਇਹ ਹੈ ਵੀ ਕਿਸੇ ਦੇ ਉਪਰਾਲੇ ਨਾਲ, ਉਹਨਾਂ ਦੇ ਪੈਸੇ ਵੀ ਨਹੀਂ ਲੱਗਦੇ, ਤਾਂ ਬੱਚੇ ਦਾ ਜਿਹੜਾ ਹੌਸਲਾ ਵੈਸੇ ਹੀ ਵੱਧ ਜਾਂਦਾ ਹੈਗਾ ਜੀ। ਅਤੇ ਮੈਂ ਧੰਨਵਾਦੀ ਹਾਂ ਇਹਨਾਂ ਦਾ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ, ਕਿਉਂਕਿ ਮੈਂ ਪੰਜਾਬੀ ਦਾ ਵਿਦਿਆਰਥੀ ਰਿਹਾ ਅਤੇ ਮੈਨੂੰ ਪੰਜਾਬੀ ਨਾਲ ਬਹੁਤ ਲਗਾਵ ਹੈਗਾ। ਅਤੇ ਮੈਨੂੰ ਖੁਸ਼ੀ ਹੋਈ ਵੀ ਆਹ ਪ੍ਰੋਸਪੈਕਟ ਰਿਲੀਜ਼ ਕਰਕੇ ਅੱਜ ਜਿਹੜਾ ਹੈਗਾ ਟੈਸਟ ਜਿਹੜਾ ਹੈਗਾ ਸਤ ਸੋਲਾਂ ਸਤਾਰਾਂ ਨਵੰਬਰ ਨੂੰ ਹੋਣਾ, ਮਸਤੂਆਣਾ ਵਿਖੇ ਹੋਣਾ ਹੈਗਾ। ਬੱਚਿਆਂ ਦੀਆਂ ਜਿਹੜੀਆਂ ਉਹਨਾਂ ਦੇ ਵਿੱਚ ਖੂਬੀਆਂ ਨੇ ਉਹ ਬਾਹਰ ਆਉਣਗੀਆਂ ਜੀ, ਅਤੇ ਇਨਾਮ ਇਹਨਾਂ ਅਵਾਰਡ ਵੀ ਦੇ ਦਿੱਤਾ ਜਾਊਗਾ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਣਗੇ। ਐਨ ਆਰ ਆਈ ਤਾਂ ਕਰ ਹੀ ਰਹੇ ਨੇ, ਸਾਡੇ ਜਿਹੜੇ ਪੰਜਾਬ ਦੇ ਇੱਥੇ ਮੂਲ ਵਸਿੰਦੇ ਨੇ ਉਹ ਵੀ ਕਰਨ ਜੀ, ਅਤੇ ਉਹਨਾਂ ਨੂੰ ਵੀ ਮੈਂ ਤਾਂ ਅਪੀਲ ਕਰੂੰਗਾ, ਇਕੱਲੇ ਐਨ ਆਰ ਆਈ ਨਹੀਂ, ਬਾਕੀ ਸਾਰੇ ਅਸੀਂ ਪੰਜਾਬੀ ਨੂੰ ਜਿਹੜਾ ਹੈਗਾ ਹੰਭਲਾ ਮਾਰ ਕੇ ਉੱਪਰ ਲੈ ਕੇ ਆਈਏ। ਸਾਡੀ ਮਾਂ ਬੋਲੀ ਹੈ, ਜਿਹਦੀ ਮਾਂ ਬੋਲੀ ਜਿਉਂਦੀ ਰਹਿੰਦੀ ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਸਦਾ। ਦੇਖੋ, ਡਿਊਟੀ ਤਾਂ ਸਾਰੇ ਹੀ ਕਰਦੇ ਨੇ, ਪਰ ਡਿਊਟੀ ਦੇ ਨਾਲ ਨਾਲ ਅਲੱਗ ਤੌਰ 'ਤੇ ਗਤੀਵਿਧੀਆਂ ਕਰਨਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਪਰਿਵਾਰ ਜਿਹੜਾ ਹੈ ਉਹਨੂੰ ਪਰਿਵਾਰ ਪਰਿਵਾਰ ਵੀ ਸਾਂਭਣਾ ਹੁੰਦਾ, ਡਿਊਟੀ ਵੀ ਕਰਨੀ ਹੁੰਦੀ, ਲੇਕਿਨ ਇਹੋ ਜਿਹੀ ਗਤੀਵਿਧੀਆਂ ਜਿਹੜੇ ਅਧਿ ਅਧਿਆਪਕ ਕਰ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਅਤੇ ਅਪੀਲ ਵੀ ਕਰੂੰਗਾ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜੁੜੇ ਰਹਿਣ। ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿਸੇ ਦਾ ਕਿਸੇ ਤਰ੍ਹਾਂ ਦਾ ਸਹਿਯੋਗ ਹੋਊਗਾ, ਅਸੀਂ ਹਰ ਵੇਲੇ ਹਾਜ਼ਰ।
ਇਹ ਸੁੱਖੀ ਬਾਠ ਜੀ ਉਹਨਾਂ ਵੱਲੋਂ ਪਹਿਲਾਂ ਵੀ ਸਮਾਜ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਸਮਾਜ ਸੇਵਾ ਦਾ, ਪਰ ਪੰਜਾਬੀ ਮਾਤ ਭਾਸ਼ਾ ਲਈ ਇਹ ਪਿਛਲੇ ਕੁਝ ਜਿਹੜਾ ਸਾਲਾਂ ਤੋਂ ਉਹਨਾਂ ਨੇ ਲਗਾਤਾਰ ਜਿਹੜੇ ਯਤਨ ਨੇ, ਪਿਛਲੇ ਦੋ ਹਜ਼ਾਰ ਤੇਈ ਤੋਂ ਜਿਹੜਾ ਇੱਕ ਨਵਾਂ ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕਿ ਬੱਚੇ ਜੋ ਲਿਖ ਰਹੇ ਨੇ, ਜਿਨ੍ਹਾਂ ਦੇ ਅੰਦਰ ਟੈਲੈਂਟ ਹੈ, ਜਿਨ੍ਹਾਂ ਅੰਦਰ ਯੋਗਤਾ, ਉਹਨਾਂ ਦੀ ਯੋਗਤਾ ਨੂੰ ਸੁਧਾਰਨ ਦੇ ਲਈ, ਉਹਨਾਂ ਨੂੰ ਮੌਕਾ ਦੇਣ ਦੇ ਲਈ ਜਿਹੜਾ ਉਹਨਾਂ ਦੀਆਂ ਰਚਨਾਵਾਂ ਲਿਖ ਕੇ ਉਹਨਾਂ ਦੇ ਗਾਈਡ ਟੀਚਰ ਵੱਲੋਂ ਸੁਧਾਰ ਕੇ ਉਹਨਾਂ ਨੂੰ ਕਿਤਾਬਾਂ ਦੇ ਰੂਪ ਵਿੱਚ ਸੰਪਾਦਿਤ ਕਰਨ ਦਾ ਜਿਹੜਾ ਉਪਰਾਲਾ ਬਹੁਤ ਪ੍ਰਸ਼ੰਸਾਯੋਗ ਅਤੇ ਵੱਡਾ ਉਪਰਾਲਾ ਸੁੱਖੀ ਬਾਠ ਉਹਨਾਂ ਵੱਲੋਂ ਕੀਤਾ ਗਿਆ। ਅਤੇ ਉਸ ਤੋਂ ਅੱਗੇ ਬੱਚੇ ਜੋ ਬੋਲ ਸਕਦੇ ਆ ਵਧੀਆ, ਉਹਨਾਂ ਨੂੰ ਉਹਨਾਂ ਨੂੰ ਰਿਕਾਰਡਿੰਗ ਕਰਕੇ ਟੀ ਵੀ ਚੈਨਲ 'ਤੇ ਲੈ ਕੇ ਆਉਣਾ ਅਤੇ ਉਸ ਤੋਂ ਅਗਲੇ ਪੜਾਅ ਦੇ ਤਹਿਤ ਬੱਚਿਆਂ ਨੂੰ ਸ਼੍ਰੋਮਣੀ ਬਾਲ ਲੇਖਕ ਅਵਾਰਡ ਦੇ ਤੌਰ 'ਤੇ ਉਹਨਾਂ ਦੀ ਇੱਕ ਪਹਿਚਾਣ ਦਿਵਾਉਣੀ ਲੇਖਕ ਦੇ ਤੌਰ 'ਤੇ। ਇਹ ਮੈਨੂੰ ਲੱਗਦਾ ਇੱਕ ਬਹੁਤ ਵੱਡੀ ਨਰਸਰੀ ਪੰਜਾਬੀ ਮਾਤ ਭਾਸ਼ਾ ਦੇ ਵਿੱਚ ਖੜ੍ਹੀ ਹੋ ਰਹੀ ਹੈ, ਜਿਹ 'ਚੋਂ ਬਹੁਤ ਵੱਡੇ ਲੇਖਕ, ਬਹੁਤ ਵੱਡੇ ਲਿਖਾਰੀ ਪੈਦਾ ਹੋਣਗੇ। ਜਿਵੇਂ ਨਰਸਰੀ 'ਚ ਬਹੁਤ ਸਾਰੇ ਫੁੱਲ ਹੁੰਦੇ ਨੇ, ਤਾਂ ਇਹ ਅਜਿਹਾ ਹੀ ਉਪਰਾਲਾ ਜਿਹਦੇ 'ਚ ਬਹੁਤ ਵੱਡੇ ਫੁੱਲ ਲੱਗਣਗੇ, ਪੈਦਾ ਹੋਣਗੇ, ਕਿਉਂਕਿ ਹੁਣ ਤੱਕ ਇਸ ਉਪਰਾਲੇ ਤਹਿਤ ਤਿੰਨ ਹਜ਼ਾਰ ਪੈਂਤੀ ਸੌ ਬੱਚੇ ਦੇ ਰਚਨਾਵਾਂ ਛਪ ਚੁੱਕੀਆਂ ਨੇ, ਜਿਹੜੇ ਕਾਨਫਰੰਸ ਦੇ ਵਿੱਚ ਲਗਭਗ ਭਾਗ ਲੈਣਗੇ। ਜ਼ਿਲ੍ਹੇ 'ਚੋਂ ਅਸੀਂ ਉਹ ਟੀਮਾਂ ਸਿਲੈਕਟ ਕਰਕੇ ਬੱਚਿਆਂ ਨੂੰ ਜ਼ਿਲ੍ਹੇ ਪੱਧਰ 'ਤੇ ਸਕਰੀਨਿੰਗ ਕਰਕੇ ਫਿਰ ਇਸ ਭਾਗ ਇਹ 'ਚ ਭਾਗ ਦਿਵਾਉਣਗੇ। ਤਾਂ ਉਹ ਬਹੁਤ ਬੱਚਿਆਂ ਨੂੰ ਇੱਕ ਵੱਡਾ ਮਨੋਬਲ ਦੇਣ ਦੇ ਲਈ, ਬਹੁਤ ਵੱਡਾ ਉਹਨਾਂ ਵਿੱਚ ਬੂਸਟ ਭਰਨ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕਿ ਉਹਨਾਂ ਨੂੰ ਬਾਲ ਲੇਖਕ ਅਵਾਰਡ ਸੁੱਖੀ ਬਾਠ ਜੀ ਆਪਣੇ ਪਿਤਾ ਸ੍ਰੀ ਅਰਜਨ ਸਿੰਘ ਜਿਹੜੇ ਬਾਠ ਜੀ ਨੇ ਸਵਰਗੀ, ਉਹਨਾਂ ਦੇ ਨਾਂ 'ਤੇ ਜਿਹੜਾ ਦੇ ਰਹੇ ਨੇ, ਜਿਹ 'ਚ ਨਗਦ ਦਾ ਇਨਾਮ ਵੀ ਰੱਖੇ ਨੇ ਗਿਆਰਾਂ ਹਜ਼ਾਰ ਰੁਪਈਆ। ਸ਼੍ਰੋਮਣੀ ਜਿਹੜਾ ਬਾਲ ਲੇਖਕ ਅਵਾਰਡ ਮਿਲੇਗਾ, ਉਹ ਉਹਦੇ ਨਾਲ ਨਗਦ ਇਨਾਮ ਵੀ ਮਿਲਣੇ ਨੇ। ਜਿਹੜਾ ਦੂਜੇ ਸਥਾਨ 'ਤੇ ਹੋਏਗਾ ਉਹਨੂੰ ਇਕਹੱਤਰ ਸੌ ਰੁਪਈਆ, ਜਿਹੜਾ ਤੀਜੇ ਸਥਾਨ 'ਤੇ ਹੋਏਗਾ ਉਹਨੂੰ ਇਕਵੰਜਾ ਸੌ ਰੁਪਈਆ। ਜਿੰਨੇ ਵੀ ਬੱਚੇ ਪਾਰਟੀਸਪੈਂਟ ਹੋਣਗੇ, ਸਾਰਿਆਂ ਨੂੰ ਉਤਸ਼ਾਹਤ ਕਰਨ ਦੇ ਲਈ ਵੀ ਜਿਹੜੇ ਇਨਾਮ ਦਿੱਤੇ ਜਾਣੇ। ਅਤੇ ਮੈਨੂੰ ਲੱਗਦਾ ਬਹੁਤ ਵੱਡਾ ਜਿਹੜਾ ਇੱਕ ਪਲੇਟਫਾਰਮ ਹੈ ਬੱਚਿਆਂ ਦੇ ਲਈ, ਖਾਸ ਤੌਰ 'ਤੇ ਸਰਕਾਰੀ ਸਕੂਲਾਂ ਦੇ ਬੱਚੇ ਇਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਭਾਗ ਲੈ ਰਹੇ ਨੇ। ਸਰਕਾਰੀ ਸਕੂਲਾਂ ਦੇ ਅਧਿਆਪਕ ਬਹੁਤ ਵੱਡਾ ਯਤਨ ਕਰ ਰਹੇ ਨੇ। ਮੈਨੂੰ ਲੱਗਦਾ, ਉਮੀਦ ਹੈ ਕਿ ਇਹ ਬਹੁਤ ਵੱਡੇ ਹੋਰ ਲੇਖਕ ਇਸ ਜ਼ਰੀਏ ਪੈਦਾ ਹੋਣਗੇ ਅਤੇ ਬੱਚਿਆਂ ਨੂੰ ਇੱਕ ਪਹਿਚਾਣ ਮਿਲੇਗੀ, ਇੱਕ ਨਾਮ ਮਿਲੇਗਾ ਅਤੇ ਉਹਨਾਂ ਨੂੰ ਉਤਸ਼ਾਹ ਮਿਲੇਗਾ, ਤਾਂ ਜੋ ਵੱਡੇ ਹੋ ਕੇ ਬੱਚੇ ਕੁਛ ਆਪਣੇ ਖੇਤਰ 'ਚ ਜ਼ਿੰਦਗੀ ਦੇ ਵਿੱਚ ਕਰ ਸਕਣ। ਇਸ ਦੇ ਵਿੱਚ ਜਿਹੜਾ ਮੁਕਾਬਲੇ ਨੇ, ਪ੍ਰਾਇਮਰੀ ਵਿੰਗ, ਮਿਡਲ ਵਿੰਗ ਅਤੇ ਸੈਕੰਡਰੀ ਵਿੰਗ, ਤਿੰਨੇ ਅੱਡ ਅੱਡ ਜਿਹੜੇ ਬੱਚਿਆਂ ਦੇ ਮੁਕਾਬਲੇ ਨੇ। ਉਹਨਾਂ ਦੇ ਵਿੱਚੋਂ ਹੀ ਅਸੀਂ ਜਿਵੇਂ ਪ੍ਰਾਇਮਰੀ ਦੇ ਵਿੱਚ ਦੋ ਮੁਕਾਬਲੇ ਨੇ ਅਤੇ ਇੱਕ ਲੇਖ ਅਤੇ ਇੱਕ ਕਵਿਤਾ, ਉਹਦੇ ਵਿੱਚੋਂ ਜਿਹੜਾ ਬਾਲ ਸ਼੍ਰੋਮਣੀ ਬਾਲ ਲੇਖ ਅਵਾਰਡ ਦੇਣਾ ਦੋ ਪ੍ਰਾਇਮਰੀ ਦੇ ਬੱਚਿਆਂ ਨੂੰ ਦੇਣਾ। ਤਿੰਨ ਬੱਚੇ ਜਿਹੜੇ ਨੇ ਉਹ ਮਿਡਲ ਵਿੰਗ 'ਚ ਨੇ ਅਤੇ ਚਾਰ ਬੱਚੇ ਜਿਹੜੇ ਸੈਕੰਡਰੀ ਸਕੂਲ ਵਿੰਗ ਦੇ ਵਿੱਚੋਂ ਹੋਣਗੇ।
ਸਰ ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ ਐਸ ਡੀ ਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡਾ ਇਹ ਬੱਚਿਆਂ ਵਾਸਤੇ ਜੋ ਸੋਚਿਆ, ਬਾਠ ਸਾਹਿਬ ਦਾ ਉਪਰਾਲਾ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਣ, ਉਹਦੇ ਨਾਲ ਸੰਬੰਧਿਤ ਜਿਹੜੀ ਦੋ ਰੋਜ਼ਾ ਬਾਲ ਕਾਨਫਰੰਸ ਮਸਤੂਆਣਾ ਸਾਹਿਬ ਸੋਲਾਂ ਅਤੇ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਹੋ ਰਹੀ ਹੈ ਜੀ, ਉਹਦਾ ਅੱਜ ਪ੍ਰੋਸਪੈਕਟ ਜਿਹੜਾ ਰਿਲੀਜ਼ ਕੀਤਾ ਐਸ ਡੀ ਐਮ ਸਾਹਿਬ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਸਮੂਹ ਸਾਡੇ ਅਧਿਆਪਕ ਭਾਈਚਾਰੇ ਵੱਲੋਂ ਅਤੇ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸੁੱਖੀ ਬਾਠ ਜੀ ਵੱਲੋਂ।
ਦੋ ਦਿਨਾਂ ਕਾਨਫਰੰਸ 'ਚ ਕੌਣ ਕੌਣ ਸ਼ਾਮਲ ਹੋਏ?
ਦੋ ਰੋਜ਼ਾ ਕਾਨਫਰੰਸ ਦੇ ਵਿੱਚ ਜਿਹੜੇ ਬੱਚੇ ਆ ਜੀ, ਪਹਿਲਾਂ ਜਿਹੜੇ ਲਿਖਦੇ ਆ ਰਚਨਾਵਾਂ, ਉਹਨਾਂ ਦੀਆਂ ਕਿਤਾਬਾਂ ਛਪ ਰਹੀਆਂ ਨੇ ਜ਼ਿਲ੍ਹਿਆਂ ਦੇ ਵਿੱਚ। ਤਕਰੀਬਨ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਇੱਕ ਇੱਕ ਕਿਤਾਬ, ਆਪਣੇ ਪਟਿਆਲੇ ਜ਼ਿਲ੍ਹੇ ਤੋਂ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਅੱਜ ਤੋਂ ਲਗਭਗ ਨੌ ਕੁ ਮਹੀਨੇ ਪਹਿਲਾਂ ਇੱਕ ਕਿਤਾਬ ਛਪੀ ਸੀ ਅਤੇ ਉਸ ਤੋਂ ਬਾਅਦ ਬਾਠ ਸਾਹਿਬ ਨੇ ਜਿਹੜਾ ਐਲਾਨ ਕੀਤਾ ਸੀ ਕਿ ਵੀ ਜਿਹੜੀਆਂ ਬਾਨਵੇਂ ਕਿਤਾਬਾਂ ਤੇਈ ਜ਼ਿਲ੍ਹਿਆਂ ਵਿੱਚੋਂ ਹਰ ਇੱਕ ਜ਼ਿਲ੍ਹੇ ਵਿੱਚੋਂ ਚਾਰ ਚਾਰ ਭਾਗ ਇਸ ਕਿਤਾਬ ਦੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਛਾਪੇ ਜਾਣਗੇ ਅਤੇ ਅੱਠ ਕਿਤਾਬਾਂ ਉਹਨਾਂ ਨੇ ਬਾਹਰਲੇ ਦੇਸ਼ਾਂ ਵਾਸਤੇ ਜਾਂ ਆਪਣੀਆਂ ਅਲੱਗ ਸਟੇਟਾਂ ਵਾਸਤੇ ਰੱਖੀਆਂ ਸੀ। ਇਹਦੀਆਂ ਹਰ ਇੱਕ ਕਿਤਾਬ ਦੀਆਂ ਪੰਜ ਪੰਜ ਸੌ ਕਾਪੀਆਂ ਅਤੇ ਤਕਰੀਬਨ ਪੰਜਾਹ ਹਜ਼ਾਰ ਕਿਤਾਬ ਛਾਪਣ ਦਾ ਜਿਹੜਾ ਟੀਚਾ ਮਿੱਥਿਆ ਸੀਗਾ ਜੀ ਇਸ ਕਿਤਾਬ ਦਾ, ਨਵੀਆਂ ਕਲਮਾਂ ਨਵੀਂ ਉਡਾਣ ਇਹਦਾ ਨਾਂ ਹੀ ਰਹਿਣਾ, ਅੱਗੇ ਅੱਗੇ ਦੇ ਜਿਹੜੇ ਭਾਗ ਬਦਲਦੇ ਜਾਣੇ ਨੇ। ਪਰ ਬੱਚਿਆਂ ਵਾਸਤੇ ਜਿਹੜਾ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕੋਈ ਬਾਲ ਸਾਹਿਤ ਵਾਸਤੇ ਐਡਾ ਵੱਡਾ ਉਪਰਾਲਾ ਕਿਸੇ ਨੇ ਇਹਨਾਂ ਦੀ ਬਾਂਹ ਫੜੀ ਹੋਊਗੀ। ਬੱਚਿਆਂ ਦੀਆਂ ਰਚਨਾਵਾਂ ਅਸੀਂ ਅਖਬਾਰ ਦੇ ਵਿੱਚ ਛਾਪਣ ਵਾਸਤੇ ਜਾਂ ਪੰਜਾਬ ਭਵਨ ਜਲੰਧਰ ਇਹਨਾਂ ਦਾ ਸਬ ਆਫਿਸ ਹੈ, ਉੱਥੇ ਭੇਜਦੇ ਰਹਿੰਦੇ ਸੀ। ਉੱਥੋਂ ਦੇਖ ਕੇ ਬਾਠ ਸਾਹਿਬ ਨੇ ਸਾਨੂੰ ਫੇਸਬੁੱਕ ਤੋਂ ਜਿਹੜਾ ਚੈੱਕ ਕਰਕੇ ਸਾਡਾ ਨੰਬਰ ਫੋਨ ਕੀਤਾ ਕਿ ਬੱਚਿਆਂ ਵਾਸਤੇ ਵਧੀਆ ਕੰਮ ਕਰ ਰਹੇ ਹੋ, ਅਤੇ ਉਹਨਾਂ ਨੇ ਸਾਡੀ ਬਾਂਹ ਫੜੀ। ਜਿਹੜਾ ਪੂਰਾ ਖਰਚਾ ਇਸ ਪ੍ਰੋਜੈਕਟ ਵਾਸਤੇ ਉਹ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਨੇ ਪੰਜਾਬ ਭਵਨ ਸਰੀ ਕੈਨੇਡਾ ਦੇ, ਉਹ ਕਰ ਰਹੇ ਨੇ ਜੀ ਇਹਦਾ ਖਰਚਾ। ਉਹ ਆਪਣਾ ਜਿਹੜਾ ਪ੍ਰੋਜੈਕਟ ਹੈ ਜੀ, ਮੈਂ ਉਹੀ ਗੱਲ ਦੱਸ ਰਿਹਾ ਸੀਗਾ, ਜਿਵੇਂ ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਰਾਜਸਥਾਨ ਅਤੇ ਮਹਾਰਾਸ਼ਟਰ। ਰਾਜਸਥਾਨ ਦੀ ਅਸੀਂ ਕਿਤਾਬ ਛਾਪ ਚੁੱਕੇ ਹਾਂ, ਬਾਕੀ ਜਿਹੜੀ ਹਿਮਾਚਲ ਦੀ ਕਿਤਾਬ ਦਾ ਕੰਮ ਚੱਲ ਰਿਹਾ। ਅਤੇ ਇਸ ਤੋਂ ਅੱਗੇ ਵੀ ਜੇ ਗੱਲ ਕਰੀਏ ਤਾਂ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਪ੍ਰੋਜੈਕਟ ਹੈ ਬਹੁਤ ਵਧੀਆ ਤਰੀਕੇ ਨਾਲ ਪਹੁੰਚਿਆ। ਲਾਹੌਰ ਤੋਂ ਸ਼ਾਹਮੁਖੀ ਦੇ ਵਿੱਚ ਇੱਕ ਕਿਤਾਬ ਛਪ ਗਈ ਜੀ ਅਤੇ ਸੱਤ ਜ਼ਿਲ੍ਹੇ ਪਾਕਿਸਤਾਨ ਦੇ ਹੋਰ ਜਿਹੜੀਆਂ ਉੱਥੇ ਟੀਮਾਂ ਬਣ ਗਈਆਂ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ 'ਤੇ, ਪੰਜ ਪੰਜ ਮੈਂਬਰੀ ਅਧਿਆਪਕਾਂ ਦੀਆਂ ਟੀਮਾਂ ਨੇ, ਉੱਥੇ ਵੀ ਕਿਤਾਬ ਦਾ ਕੰਮ ਚੱਲ ਰਿਹਾ। ਇੰਗਲੈਂਡ ਵਿੱਚ, ਇਟਲੀ ਵਿੱਚ, ਕੈਨੇਡਾ ਅਤੇ ਆਸਟ੍ਰੇਲੀਆ, ਪੰਜ ਕੰਟਰੀ ਟੋਟਲ ਸਾਡੀਆਂ ਜੇ ਅਸੀਂ ਲਾਈਏ ਤਾਂ ਸੈਂਤੀ ਟੀਮਾਂ ਜਿਹੜੀਆਂ ਇਸ ਪ੍ਰੋਜੈਕਟ ਵਿੱਚ ਨੌ ਮਹੀਨੇ ਦੇ ਵਿੱਚ ਕੰਮ ਕਰ ਰਹੀਆਂ।
ਇਹ ਵੀ ਇਹ ਵੀ ਪਾਰਟੀਸਪੇਟ ਕਰਨਗੇ ਇੱਥੇ ਆ ਕੇ?
ਜੀ ਬਿਲਕੁਲ, ਇਹ ਹਰ ਇੱਕ ਜ਼ਿਲ੍ਹੇ ਵਿੱਚੋਂ ਤਕਰੀਬਨ ਜਿਹੜੇ ਦਸ ਬੱਚੇ, ਜੇ ਕਿਤਾਬ ਦੇ ਵਿੱਚ ਸੌ ਬੱਚਿਆਂ ਦੀਆਂ ਛਪੀਆਂ ਰਚਨਾਵਾਂ ਤਾਂ ਦਸ ਬੱਚੇ ਜਿਹੜੇ ਵਧੀਆ ਲਿਖੀਆਂ ਉਹਨਾਂ ਨੂੰ ਸਿਲੈਕਟ ਕਰਕੇ ਉਹ ਟੀ ਵੀ 'ਤੇ ਜਿਹੜਾ ਪ੍ਰੋਗਰਾਮ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ 'ਤੇ ਸ਼ੁਰੂ ਹੋ ਰਿਹਾ। ਉਸ ਤੋਂ ਬਾਅਦ ਸੋਲਾਂ ਸਤਾਰਾਂ ਨਵੰਬਰ ਨੂੰ ਜੀ ਮਸਤੂਆਣਾ ਸਾਹਿਬ ਜਿਹੜੀ ਬਾਲ ਲੇਖਕ ਦੋ ਰੋਜ਼ਾ ਜਿਹੜੀ ਕਾਨਫਰੰਸ ਅੰਤਰਰਾਸ਼ਟਰੀ ਲੈਵਲ ਦੀ ਪਹਿਲੀ ਵਾਰੀ ਹੋਇਆ ਬਾਲ ਸਾਹਿਤ ਦੇ ਵਿੱਚ ਕਿ ਇੱਕ ਬੱਚਿਆਂ ਦੀ ਜਿਹੜੀ ਅੰਤਰਰਾਸ਼ਟਰੀ ਲੈਵਲ ਦੀ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਵੀ ਬੱਚੇ ਭਾਗ ਲੈ ਰਹੇ ਨੇ। ਅਤੇ ਇੱਕ ਖੁਸ਼ੀ ਦੀ ਗੱਲ ਹੈ ਕਿ ਇਹਦੇ ਵਿੱਚ ਲਹਿੰਦੇ ਪੰਜਾਬ ਤੋਂ ਬਾਬਾ ਨਜਮੀ ਜੀ ਜਿਹੜੇ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚ ਰਹੇ ਨੇ ਅਤੇ ਹੋਰ ਵੀ ਵੱਡੇ ਵੱਡੇ ਲੇਖਕ, ਨਾਮਵਰ ਲੇਖਕ ਜਿਹੜੇ ਉਹ ਤਕਰੀਬਨ ਜਿਹੜੇ ਉੱਥੇ ਜੱਜਮੈਂਟ ਵਾਸਤੇ ਜਾਂ ਵਿਸ਼ੇਸ਼ ਮਹਿਮਾਨ ਹੋਣਗੇ ਜੀ। ਜਿਹੜਾ ਸਟੇਜ 'ਤੇ ਹੈ ਉਹ ਸਾਰਾ ਕੰਮ ਦੋ ਦਿਨ ਬੱਚੇ ਹੀ ਸਟੇਜ ਸੰਭਾਲਣਗੇ ਅਤੇ ਬੱਚਿਆਂ ਦੀ ਰਚਨਾਵਾਂ ਉੱਥੇ ਜਿਹੜੀਆਂ ਲਿਖੀਆਂ ਹੋਈਆਂ ਸੁਣੀਆਂ ਜਾਣਗੀਆਂ। ਇਹ ਜਿਹੜਾ ਕਿਤਾਬਾਂ ਦਾ ਖਰਚਾ ਜੀ ਤਕਰੀਬਨ ਸੱਠ ਲੱਖ ਰੁਪਇਆ ਜਿਹੜਾ ਸੁੱਖੀ ਬਾਠ ਜੀ ਖਰਚ ਰਹੇ ਕਰ ਰਹੇ ਨੇ ਅਤੇ ਚਾਲੀ ਲੱਖ ਰੁਪਇਆ ਕਾਨਫਰੰਸ 'ਤੇ ਜਿਹੜਾ ਖਰਚ ਕਰਨਾ, ਕਰੀਬ ਇੱਕ ਕਰੋੜ ਰੁਪਈਆ ਬੱਚਿਆਂ ਵਾਸਤੇ ਜਿਹੜੇ ਐਨ ਆਰ ਆਈ ਨੇ ਇਹ ਸੁੱਖੀ ਬਾਠ ਜੀ ਆਪਣੀ ਕੋਈ ਇਹ ਪਰਚੀ ਨਹੀਂ ਕਿਸੇ ਦੀ ਕੱਟਦੇ, ਆਪਣੇ ਬਿਜ਼ਨਸ ਦੇ ਵਿੱਚੋਂ ਜਿਹੜੇ ਪੈਸੇ ਨੇ ਆਪਣੇ ਘਰ ਤੋਂ ਆਪਣੇ ਪੱਲਿਓਂ ਖਰਚ ਰਹੇ ਨੇ ਸਾਰੇ ਪ੍ਰੋਜੈਕਟ ਵਾਸਤੇ।